ਦਲਿਤ ਸਮਾਜ ਨੂੰ ਲਾਮਬੰਦ ਕਰਨ ਲਈ ਕਾਂਗਰਸ ਐਸਸੀ ਸੈੱਲ ਦੀ ਫਰੀਦਕੋਟ ਵਿਖੇ ਕਾਨਫਰੰਸ ਹੋਵੇਗੀ। ਕਿਰਨਜੀਤ ਸਿੰਘ ਗੈਰੀ। ਕਿਸਾਨ ਅੰਦੋਲਨ ਰੋਕਣ ਲਈ ਸਰਹੱਦਾਂ ਬੰਦ ਕਰਨਾ, ਪੰਜਾਬ ਨਾਲ ਵਿਤਕਰਾ ਬੰਦ ਕਰੇ ਮੋਦੀ ਸਰਕਾਰ। ਤੁਸੀਂ ਦੇਖ ਰਹੇ ਹੋ ਸੱਚ ਦੀ ਰਾਹ ਟੀਵੀ, ਤੁਹਾਡਾ ਸਾਰਿਆਂ ਦਾ ਸੱਚ ਦੀ ਰਾਹ ਟੀਵੀ ਵਿੱਚ ਸਵਾਗਤ ਹੈ। ਦਲਿਤ ਸਮਾਜ ਨੂੰ ਲਾਮਬੰਦ ਕਰਨ ਲਈ ਕਾਂਗਰਸ ਐਸਸੀ ਸੈੱਲ ਦੀ ਫਰੀਦਕੋਟ ਵਿਖੇ ਕਾਨਫਰੰਸ ਹੋਵੇਗੀ। ਗੈਰੀ। ਕਿਸਾਨ ਅੰਦੋਲਨ ਰੋਕਣ ਲਈ ਸਰਹੱਦਾਂ ਬੰਦ ਕਰਨਾ, ਪੰਜਾਬ ਨਾਲ ਵਿਤਕਰਾ ਬੰਦ ਕਰੇ ਮੋਦੀ ਸਰਕਾਰ। ਕਾਂਗਰਸ ਐਸਸੀ ਸੈੱਲ ਫਰੀਦਕੋਟ ਦੀ ਮੀਟਿੰਗ ਲਖਵੀਰ ਸਿੰਘ ਲੱਖਾ ਪ੍ਰਧਾਨ ਫਰੀਦਕੋਟ ਦੀ ਅਗਵਾਈ ਹੇਠ ਹੋਈ। ਪੰਜਾਬ ਦੇ ਚੇਅਰਮੈਨ ਕੁਲਦੀਪ ਸਿੰਘ ਵੈਦ, ਸਾਬਕਾ ਵਿਧਾਇਕ ਉੱਘੇ ਦਲਿਤ ਨੇਤਾ ਕਿਰਨਜੀਤ ਸਿੰਘ ਗੈਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਂਪੰਚਾਇਤ ਪੰਜਾਬ, ਜਨਰਲ ਸਕੱਤਰ ਕਾਂਗਰਸ ਕੋਆਰਡੀਨੇਟਰ ਹਲਕਾ ਗਿੱਦੜਬਾਹਾ ਬੋਹੜ ਸਿੰਘ ਘਾਰੂ, ਦਰਸ਼ਨ ਸਿੰਘ ਢਿਲਵਾਂ, ਹਲਕਾ ਇੰਚਾਰਜ ਜੈਤੋ ਅਤੇ ਹੋਰ ਐਸਸੀ ਸੈੱਲ ਫਰੀਦਕੋਟ ਦੇ ਆਗੂ ਹਾਜ਼ਰ ਸਨ। ਕੁਲਦੀਪ ਸਿੰਘ ਵੈਦ ਨੇ ਦੱਸਿਆ ਕਿ ਮਾਰਚ ਵਿੱਚ ਐਸਸੀ ਸੈੱਲ ਕਾਂਗਰਸ ਦੀ ਚੇਤਨਾ ਕਾਨਫਰੰਸ ਫਰੀਦਕੋਟ ਵਿਖੇ ਕੀਤੀ ਜਾਵੇਗੀ, ਜਿਸ ਨੂੰ ਕਿ ਰਾਜੂ ਕੋਆਰਡੀਨੇਟਰ ਐਸਸੀ ਸੈੱਲ ਭਾਰਤ ਕੌਮੀ ਪ੍ਰਧਾਨ ਰਜੇਸ਼ ਲਾਲੋਟੀਆ ਐਸਸੀ ਸੈੱਲ ਕਾਂਗਰਸ ਸੰਬੋਧਨ ਕਰਨਗੇ। ਗੈਰੀ ਨੇ ਦੱਸਿਆ ਕਿ ਰਾਹੁਲ ਗਾਂਧੀ, ਮਲਿਕ ਅਰਜੁਨ ਖੜਗੇ, ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਪੰਜਾਬ ਦੇ ਐਸਸੀ ਬੀਸੀ ਸਮਾਜ ਨੂੰ ਲਾਮਬੰਦ ਕਰਕੇ ਇਨ੍ਹਾਂ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹਨ। ਗੈਰੀ ਨੇ ਕਿਹਾ, ਫਰੀਦਕੋਟ ਵਿਖੇ ਐਸਸੀ ਸਮਾਜ ਇਕੱਠਾ ਹੋਵੇਗਾ ਅਤੇ ਮਨਰੇਗਾ ਮਜ਼ਦੂਰਾਂ, ਭੱਠਾ ਮਜ਼ਦੂਰ, ਦਲਿਤ ਸਮਾਜ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਆਵਾਜ਼ ਚੁੱਕੇਗਾ। ਗੈਰੀ ਨੇ ਕਿਸਾਨ ਸੰਘਰਸ਼ ਦੀ ਹਮਾਇਤ ਕਰਦਿਆਂ ਕਿਹਾ, ਪ੍ਰਸ਼ਾਸਨ, ਮੋਦੀ ਸਰਕਾਰ ਅਤੇ ਹਰਿਆਣਾ ਦੀ ਭਾਜਪਾ ਸਰਕਾਰ ਵੱਲੋਂ ਕਿਸਾਨਾਂ ਨੂੰ ਸਰਹੱਦ ਬੰਦ ਕਰਕੇ ਰੋਕਣਾ ਪੰਜਾਬ ਨੂੰ ਬੇਗਾਨੇ ਹੋਣ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ, ਜਦੋਂ ਕਿ ਦੇਸ਼ ਦੀ ਸੁਰੱਖਿਆ ਅਤੇ ਆਜ਼ਾਦੀ ਲਈ ਨੱਬੇ ਫੀਸਦੀ ਕੁਰਬਾਨੀਆਂ ਪੰਜਾਬੀਆਂ ਦੀਆਂ ਹਨ। ਅੱਜ ਵੀ ਬਾਰਡਰਾਂ ਉੱਪਰ ਪੰਜਾਬੀ ਖੜੇ ਹਨ। ਸਰਕਾਰ ਨੂੰ ਕੰਧ ਪਰ ਲਿਖਿਆ ਪੜ੍ਹ ਕੇ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਹਨ। ਗੈਰੀ ਨੇ ਮਜ਼ਦੂਰ ਜਮਾਤ ਅਤੇ ਦਲਿਤ ਸਮਾਜ ਦੀਆਂ ਸਾਰੀਆਂ ਧਿਰਾਂ ਨੂੰ ਸ਼ਾਮਲ ਹੋਣ ਦੀ ਅਪੀਲ ਕੀਤੀ। ਇਸ ਮੌਕੇ ਜਤਿੰਦਰ ਜੋਤੀ, ਜ਼ਿਲ੍ਹਾ ਮੀਤ ਪ੍ਰਧਾਨ ਜਸਵਿੰਦਰ ਸਿੰਘ ਘਾਰੂ, ਸਤਨਾਮ ਸਿੰਘ ਇਜ, ਜਗਤਾਰ ਸਿੰਘ ਚੌਹਾਨ, ਗੁਰਪ੍ਰੀਤ ਸਿੰਘ ਸਿਵੀਆ, ਜਸਵੀਰ ਸਿੰਘ, ਸੁਖਮੰਦਰ ਸਿੰਘ ਸ਼ੇਰ ਸਿੰਘ ਵਾਲਾ, ਡਬਲਜੀਤ ਸਿੰਘ ਤੋਸੀ, ਗੁਰਦੀਪ ਸਿੰਘ ਰੋਮਾਣਾ, ਵਕੀਲ ਸਿੰਘ ਅਤੇ ਹੋਰ ਆਗੂ ਹਾਜ਼ਰ ਹੋਏ। ਹੋਰ ਖਬਰਾਂ ਦੇਖਣ ਲਈ ਸੱਚ ਦੀ ਰਾਹ ਟੀਵੀ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਹਰੇਕ ਖਬਰ ਤੁਹਾਡੇ ਤੱਕ ਪਹਿਲ ਦੇ ਆਧਾਰ ਤੇ ਪਹੁੰਚ ਸਕੇ। Facebook ਪੇਜ ਨੂੰ follow ਕਰਨਾ ਨਾ ਭੁੱਲਣਾ। ਬਠਿੰਡਾ ਤੋਂ ਪੱਤਰਕਾਰ ਨਰਿੰਦਰ ਪੁਰੀ ਦੀ ਵਿਸ਼ੇਸ਼ ਰਿਪੋਰਟ।
ਮੈਂ ਕਿਰਨਜੀਤ ਸਿੰਘ ਗੈਰੀ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਅੱਜ ਕਾਂਗਰਸ ਦੇ ਐਸਸੀ ਸੈੱਲ ਫਰੀਦਕੋਟ ਇਕਾਈ ਦੀ ਮੀਟਿੰਗ ਹੋਈ ਹੈ, ਜਿਹਦੀ ਪ੍ਰਧਾਨਗੀ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਲਖਵੀਰ ਸਿੰਘ ਲੱਖਾ ਨੇ ਕੀਤੀ ਹੈ ਤੇ ਕਾਂਗਰਸ ਐਸਸੀ ਸੈੱਲ ਪੰਜਾਬ ਦੇ ਚੇਅਰਮੈਨ ਕੁਲਦੀਪ ਸਿੰਘ ਵੈਦ, ਸਾਬਕਾ ਵਿਧਾਇਕ, ਉਹ ਇਸ ਦੀ ਅੱਜ ਦੀ ਮੀਟਿੰਗ ਦੇ ਵਿੱਚ ਆਏ ਸੀਗੇ। ਤੋਂ ਮੀਟਿੰਗ ਦਾ ਮਕਸਦ ਕੀ ਸੀਗਾ ਕਿ congress party ਨੇ ਹਮੇਸ਼ਾ ਹੀ ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ ਮਾਣ ਸਤਿਕਾਰ ਦੇਣ ਦੇ ਲਈ ਕਦਮ ਵਧਾਇਆ ਹੈ ਤੇ ਅੱਜ congress party ਦੇ ਅਗਾਂਹਵਧੂ ਸੋਚ ਦੇ ਧਾਰਨੀ ਰਾਹੁਲ ਗਾਂਧੀ ਜੀ ਨੇ ਮੱਲਿਕਾਰਜੁਨ ਖੜਗੇ ਜੀ ਨੂੰ ਕੌਮੀ ਪ੍ਰਧਾਨ ਬਣਾ ਕੇ ਇੱਕ ਵਾਰ ਫਿਰ ਸਮੁੱਚੇ ਦਲਿਤ ਭਾਈਚਾਰੇ ਨੂੰ ਮਾਣ ਸਨਮਾਨ ਦਿੱਤਾ ਹੈ। ਤਾਂ ਕਾਂਗਰਸ ਦੇ ਐਸਸੀ ਵਿਭਾਗ ਦੇ ਚੇਅਰਮੈਨ ਕੁਲਦੀਪ ਸਿੰਘ ਵੈਦ ਜੀ ਵੱਲੋਂ ਇੱਕ ਯਤਨ ਕੀਤੇ ਜਾ ਰਿਹਾ ਕਿ ਲੋਕ ਸਭਾ ਹਲਕਿਆਂ ਦੇ ਵਿੱਚ ਕਾਂਗਰਸ ਐਸਸੀ ਡਿਪਾਰਟਮੈਂਟ ਦੀਆਂ ਕਾਨਫਰੰਸਾਂ ਕੀਤੀਆਂ ਜਾਣ, ਤਾਂ ਜੋ ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ ਕਾਂਗਰਸ ਦੇ ਨਾਲ ਜੋੜਿਆ ਜਾਵੇ ਤੇ ਕਾਂਗਰਸ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ ਜਾਵੇ। ਤੇ ਉਹਦੇ ਸੰਦਰਭ 'ਚ ਅੱਜ ਜਿਹੜੀ ਮੀਟਿੰਗ ਹੋਈ ਹੈ, ਬੜੀ ਪ੍ਰਭਾਵਸ਼ਾਲੀ ਮੀਟਿੰਗ ਹੋਈ ਹੈ। ਕਾਂਗਰਸ ਐਸਸੀ ਸੈੱਲ ਦੇ ਸਾਰੇ ਅਹੁਦੇਦਾਰ ਸਾਹਿਬਾਨ ਇਕੱਤਰ ਹੋਏ ਔਰ ਦਲਿਤ ਮਹਾਪੰਚਾਇਤ ਦੇ ਸਾਥੀ ਵੀ ਉਹ 'ਚ ਇਕੱਤਰ ਹੋਏ, ਕੁਝ ਹਲਕਾ ਇੰਚਾਰਜ ਜਿਹੜੇ ਉਹ ਵੀ ਉਹਦੇ 'ਚ ਆਏ। ਔਰ ਮਾਰਚ ਦੇ ਵਿੱਚ ਇੱਕ ਇਤਿਹਾਸਕ ਐਸਸੀ ਸੈੱਲ congress party ਦੀ ਕਾਨਫਰੰਸ ਕਰਨ ਜਾ ਰਹੇ ਹਾਂ, ਜਿਸ ਕਾਨਫਰੰਸ ਨੂੰ ਕਾਂਗਰਸ ਐਸਸੀ ਸੈੱਲ ਦੇ ਇੰਡੀਆ ਦੇ ਜਿਹੜੇ ਚੇਅਰਮੈਨ ਹੈਗੇ ਆ ਲਲੋਟੀਆ ਜੀ, ਰਜੇਸ਼ ਲਲੋਟੀਆ ਜੀ, ਉਹਨਾਂ ਨੇ ਸੰਬੋਧਨ ਕਰਨ ਵਾਸਤੇ ਆਉਣਾ ਹੈ ਤੇ ਕੇ ਰਾਜੂ ਜੀ, ਜਿਹੜੇ ਇੰਡੀਆ ਦੇ ਕੋਆਰਡੀਨੇਟਰ ਹੈ ਐਸਸੀ ਡਿਪਾਰਟਮੈਂਟ ਦੇ congress party ਦੇ, ਉਹਨਾਂ ਨੇ ਸੰਬੋਧਨ ਕਰਨ ਵਾਸਤੇ ਆਉਣਾ। ਸੋ ਮੈਂ ਸਮੁੱਚੇ ਪੰਜਾਬ ਵਾਸੀਆਂ ਨੂੰ, ਸਮੁੱਚੇ ਫਰੀਦਕੋਟ ਲੋਕ ਸਭਾ ਹਲਕੇ ਦੇ ਵਾਸੀਆਂ ਨੂੰ, ਕਿਉਂਕਿ ਮਾਲਵਾ ਜਿਹੜਾ ਹੈਗਾ ਇਹਦੇ ਵਿੱਚ ਜਿਹੜੀ ਸਾਡੀ ਐਸਸੀ ਬੀਸੀ ਲੋਕਾਂ ਦੀ ਪਾਪੂਲੇਸ਼ਨ ਆ ਉਹ ਸਭ ਤੋਂ ਜ਼ਿਆਦਾ ਹੈ। ਸੋ ਮੈਂ ਸਮੁੱਚੇ ਐਸਸੀ ਬੀਸੀ ਸਮਾਜ ਦੇ ਲੋਕਾਂ ਨੂੰ ਤੇ ਇਨਸਾਫ ਪਸੰਦ ਲੋਕਾਂ ਨੂੰ, ਜਿਹੜੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਸੰਵਿਧਾਨ ਨੂੰ ਮੰਨਦੇ ਆ, ਉਹਨਾਂ ਨੂੰ ਅਪੀਲ ਕਰਦਾ ਕਿ ਉਹ ਮਾਰਚ 'ਚ ਹੋਣ ਵਾਲੀ ਇਸ ਕਾਨਫਰੰਸ ਦੇ ਵਿੱਚ ਆਉਣ ਤੇ ਇਸ ਇਤਿਹਾਸਕ ਅਸੀਂ ਇੱਥੇ ਕਾਨਫਰੰਸ ਕਰਕੇ ਪੰਜਾਬ ਦੇ ਚਾਲੀ ਫੀਸਦੀ ਦਲਿਤ ਭਾਈਚਾਰੇ ਨੂੰ ਤੇ ਸਮੁੱਚੇ ਪੰਜਾਬ ਵਾਸੀਆਂ ਨੂੰ ਇੱਕ ਸੁਨੇਹਾ ਦੇ ਸਕੀਏ। ਤੋਂ ਨਾਲ ਇੱਕ ਮੈਂ ਹੋਰ ਵੀ ਗੱਲ ਕਹਿਣੀ ਚਾਹੁੰਦਾ, ਜਿੱਥੇ ਅਸੀਂ ਕਾਨਫਰੰਸ ਦੀ ਤਿਆਰੀ ਕਰ ਰਹੇ ਹਾਂ ਉੱਥੇ ਮੈਂ ਇੱਕ ਅਫਸੋਸ ਪ੍ਰਗਟ ਕਰਦਾ, ਜਿਹੜਾ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਉਸ ਕਿਸਾਨੀ ਅੰਦੋਲਨ ਨੂੰ ਰੋਕਣ ਲਈ ਮੋਦੀ ਸਰਕਾਰ ਨੇ ਤੇ ਭਾਰਤੀ ਜਨਤਾ ਪਾਰਟੀ ਹਰਿਆਣਾ ਦੀ ਸਰਕਾਰ ਨੇ ਜਿਹੜੀਆਂ ਰੋਕਾਂ ਲਾਈਆਂ, ਉਹ ਰੋਕਾਂ ਲਾ ਕੇ ਇਹਨਾਂ ਨੇ ਇਹ ਸਾਬਤ ਕਰਤਾ ਕਿ ਪੰਜਾਬ ਇੱਕ ਬੇਗਾਨਾ ਸੂਬਾ ਹੈ ਔਰ ਪੰਜਾਬ ਨੂੰ ਸਰਹੱਦਾਂ ਬੰਦ ਕਰਕੇ ਪਾਕਿਸਤਾਨ ਵਰਗਾ ਵਿਤਕਰਾ, ਬੇਗਾਨਗੀ ਦਾ ਅਹਿਸਾਸ ਜਿਹੜਾ ਕਰਵਾਇਆ। ਸੋ ਮੈਂ ਮੋਦੀ ਸਰਕਾਰ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਪੰਜਾਬੀਆਂ ਨੇ ਨੱਬੇ ਫੀਸਦੀ ਕੁਰਬਾਨੀਆਂ ਦੇਸ਼ ਦੀ ਸੁਰੱਖਿਆ ਦੇ ਵਾਸਤੇ, ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਵਾਸਤੇ ਦਿੱਤੀਆਂ ਤੇ ਅੱਜ ਵੀ ਵੱਡੀ ਗਿਣਤੀ ਦੇ ਵਿੱਚ, ਬਹੁ ਗਿਣਤੀ ਦੇ ਵਿੱਚ ਬਾਰਡਰਾਂ ਦੇ ਉੱਪਰ ਸਾਡੇ ਪੰਜਾਬੀ ਨੌਜਵਾਨ ਜਿਹੜੇ ਆ ਖੜੇ ਆ, ਜਿਨ੍ਹਾਂ ਦੇ ਵਿੱਚ ਬਹੁ ਗਿਣਤੀ ਸਿੱਖ ਐਲ ਆਈ ਜਾਣੀ ਕਿ ਦਲਿਤ ਸਮਾਜ ਦੇ ਫੌਜੀਆਂ ਦੀ ਵੀ ਹੈ।
ਤੋਂ ਕਿਸਾਨ ਮਜ਼ਦੂਰਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੈਗੀਆਂ, ਇਹਨਾਂ ਨੂੰ ਰੋਕਣ ਦੀ ਬਜਾਏ, ਇਹਨਾਂ ਨੂੰ ਦਬਾਉਣ ਦੀ ਬਜਾਏ ਮੋਦੀ ਸਰਕਾਰ ਨੂੰ ਕੰਧ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਤੇ ਇਹਨਾਂ ਦੀਆਂ ਮੰਗਾਂ ਮੰਨ ਕੇ ਜਿਹੜਾ ਹੈਗਾ ਪੰਜਾਬ ਦੇ ਲੋਕਾਂ ਦੇ ਨਾਲ ਇਨਸਾਫ ਕਰਨਾ ਚਾਹੀਦਾ। ਸੋ ਇੱਕ ਵਾਰ ਮੈਂ ਫਿਰ ਕਹਿਣਾ ਚਾਹੂੰਗਾ ਸਮੁੱਚੇ ਪੰਜਾਬ ਵਾਸੀਆਂ ਨੂੰ ਕਿ ਮਾਰਚ ਦੇ ਵਿੱਚ ਜਿਹੜੀ ਕਾਨਫਰੰਸ ਹੋਣ ਜਾ ਰਹੀ ਹੈ, ਤੁਸੀਂ ਸਾਰੇ ਇਸ ਕਾਨਫਰੰਸ ਦਾ ਹਿੱਸਾ ਬਣੋ ਤਾਂ ਜੋ ਇੱਕ ਨਵਾਂ ਇਤਿਹਾਸ ਜਿਹੜਾ ਅਸੀਂ ਸਿਰਜ ਸਕੀਏ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ, ਝਾੜੂ ਐਂਡ ਕੰਪਨੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦਾ ਵਿੰਗ ਹੀ ਮੈਂ ਕਹੂੰਗਾ, ਇਹਨਾਂ ਦੀ ਜਿਹੜੀ ਸਰਕਾਰ ਹੈ, ਜਦੋਂ ਦੀ ਇਹ ਸਰਕਾਰ ਬਣੀ ਹੈ ਉਦੋਂ ਦਾ ਦਲਿਤ ਭਾਈਚਾਰੇ ਦੇ ਲੋਕਾਂ ਨਾਲ ਵਿਤਕਰਾ ਤੇ ਭੇਦਭਾਵ ਕਰਨਾ ਇਹਨਾਂ ਨੇ ਜਿਹੜਾ ਸ਼ੁਰੂ ਕੀਤਾ ਹੋਇਆ, ਇਸ ਭੇਦਭਾਵ ਨੂੰ, ਵਿਤਕਰੇ ਨੂੰ ਅਸੀਂ ਬੰਦ ਕਰਵਾ ਸਕੀਏ।
ਜੀ, ਡੇਟਾਂ ਕੀ ਹੋਣਗੀਆਂ ਜੀ? ਕਦੋਂ ਫਾਈਨਲ ਹੋ ਗਿਆ, ਕਿਹੜੇ ਦਿਨ ਕਰਵਾਈ ਜਾ ਰਹੀ ਹੈ?
ਇੱਕ ਫਿਰ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ, ਉਸ ਦਿਨ ਡੇਟ ਅਨਾਉਂਸ ਕਰਾਂਗੇ।